ਇੱਕ ਸੌ ਪੱਚੀ ਨਸ਼ੀਲੀਆਂ ਗੋਲੀਆਂ ਫੜੀਆਂ, ਥੋੜੀ ਜਾਣਕਾਰੀ ਦਿਓ ਵੇਰਵਾ, ਕਿੱਥੋਂ ਔਰ ਕਿਸ ਅ, ਕਦੋਂ ਫੜੀਆਂ?
ਇਹ ਅਸੀਂ ਕੱਲ ਸੁਰੇਸ਼ ਕੁਮਾਰ ਸਨ of Jagdish Kumar ਵਾਸੀ ਲੋਹੀਆਂ
ਜਾਂ ਲਾਅ ਗੇਟ ਤੇ ਇਹ ਕਿੰਨੇ ਚਿਰ ਤੋਂ ਤਸਕਰੀ ਕਰਦਾ ਆ ਰਿਹਾ?
ਇਹਦੇ ਬਾਰੇ ਅਸੀਂ ਇਹਦਾ ਰਿਮਾਂਡ ਹਾਸਲ ਕੀਤਾ ਤੋਂ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਵੀ ਇਨਵੈਸਟੀਗੇਸ਼ਨ ਚਾਹੇਗਾ, ਉਹ ਅਸੀਂ ਇਹਦੇ ਖਿਲਾਫ ਹੋਰ ਕਾਰਵਾਈ ਜਿਹੜੀ ਕੀਤੀ ਜਾਵੇਗੀ। ਹਾਂ, ਜੋ ਵੀ ਇੱਥੇ ਸਾਡੇ ਨਸ਼ਾ ਤਸਕਰੀ ਕਰਦਾ, ਉਹ ਤੇ ਸਾਡੇ ਲੱਗੇ ਹੁੰਦੇ ਆ, ਸੋਰਸ ਲਾਏ ਹੁੰਦੇ ਆ। ਅਸੀਂ ਜਦੋਂ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਵੀ ਅੱਜ ਇਹ ਕਰ ਰਹੇ ਆ, ਕੋਈ ਆਊਟਪੁੱਟ ਕਰ ਰਿਹਾ, ਤਾਂ ਉਹਨੂੰ ਅਸੀਂ ਅਰੈਸਟ ਕਰਦੇ ਹਾਂ। ਇਹ ਹੁੰਦਾ ਭਰਾਈ ਸਾਹਿਬ ਵੀ ਜੋ ਵੀ ਆਪਾਂ ਤਨਦੇਹੀ, ਇਮਾਨਦਾਰੀ ਨਾਲ ਤੇ ਵਫਾਦਾਰੀ ਨਾਲ ਕੰਮ ਕਰਦੇ ਆ, ਉਹਦਾ ਹੀ ਨਤੀਜਾ ਹੁੰਦਾ। ਉਹ 'ਤੇ ਅਸੀਂ ਕਾਰਵਾਈ, ਕਾਨੂੰਨੀ ਕਾਰਵਾਈ ਕਰਨੀ ਕਰਨੀ ਆ, ਉਹ 'ਤੇ ਕੋਈ ਸਿਫਾਰਿਸ਼ ਨਹੀਂ ਹੈਗੀ। ਤਾਂ ਜੇ ਕੋਈ ਪੜ੍ਹਿਆ ਲਿਖਿਆ ਮੁੰਡਾ ਕੋਈ ਪਹਿਲੀ ਦੂਜੀ ਵਾਰੀ ਇੱਧਰ ਤਾਂ ਵੈਸੇ ਹੀ ਘੁੰਮਦਾ ਆ ਗਿਆ ਕਿਤੇ ਰਾਤ ਨੂੰ ਸ਼ਰਾਬ ਪੀਤੀ ਵਗੈਰਾ, ਉਹਨੂੰ ਥੋੜ੍ਹੀ ਜਿਹੀ ਨਰਮੀ ਨਾਲ ਉਹਨੂੰ ਵਾਰਨਿੰਗ ਦੇ ਕੇ ਛੱਡ ਦਈਦਾ। ਵੈਸੇ ਤਾਂ ਕਾਨੂੰਨੀ ਕਾਰਵਾਈ ਹੁੰਦੀ ਹੈ।
ਨਮਸਕਾਰ ਸਾਥੀਓ, ਮੈਂ ਤੁਹਾਡਾ ਆਪਣਾ ਹਰੀਸ਼ ਭੰਡਾਰੀ ਇੱਕ ਵਾਰ ਫਿਰ ਤੋਂ ਲਾਈਵ ਹੋਇਆ ਹਾਂ ਚਹੇੜੂ ਪੁਲਿਸ ਚੌਂਕੀ ਵਿਖੇ, ਜਿੱਥੇ ਕਿ ਮੇਰੇ ਨਾਲ ਮੌਜੂਦ ਹਨ ਏਐਸਆਈ ਚੌਂਕੀ ਇੰਚਾਰਜ ਦਰਸ਼ਨ ਸਿੰਘ ਭੱਟੀ। ਆਓ ਉਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ। ਸਰ, ਚੈਨਲ ਵਿੱਚ ਸਵਾਗਤ ਹੈ।
ਹਾਂਜੀ ਭੰਡਾਰੀ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਜੀ, ਤੁਸੀਂ ਇੱਥੇ ਆਏ ਹੋ ਸਾਡੇ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਇੱਕ ਵਾਰ ਫਿਰ ਤੋਂ ਚੈਨਲ ਵਿੱਚ ਸਵਾਗਤ ਹੈ ਭੱਟੀ ਸਾਹਿਬ। ਇੱਕ ਸੌ ਪੱਚੀ ਨਸ਼ੀਲੀਆਂ ਗੋਲੀਆਂ ਫੜੀਆਂ, ਥੋੜੀ ਜਾਣਕਾਰੀ ਦਿਓ ਵੇਰਵਾ, ਕਿੱਥੋਂ ਔਰ ਕਿਸ ਅ, ਕਦੋਂ ਫੜੀਆਂ?
ਇਹ ਅਸੀਂ ਕੱਲ ਸੁਰੇਸ਼ ਕੁਮਾਰ ਸਨ of Jagdish Kumar ਵਾਸੀ ਲੋਹੀਆਂ ਦਾ, ਇੱਥੇ ਸਾਨੂੰ ਕੋਈ ਖਾਸ ਇਨਫੋਰਮੇਸ਼ਨ ਸੀ ਤਾਂ ਉੱਥੇ ਅਸੀਂ ਪੈਟਰੋਲਿੰਗ ਕਰ ਰਹੇ ਸੀ, ਤਾਂ ਉਹ ਪੈਟਰੋਲਿੰਗ ਦੇ ਦੌਰਾਨ ਹੀ ਜਿਹੜਾ ਸਾਨੂੰ ਇਹ ਸੁਰੇਸ਼ ਕੁਮਾਰ ਮਿਲਿਆ, ਜਿਹਦੇ ਕੋਲੋਂ ਇੱਕ ਸੌ ਪੱਚੀ ਨਸ਼ੀਲੀਆਂ ਗੋਲੀਆਂ ਅਸੀਂ ਬਰਾਮਦ ਕੀਤੀਆਂ। ਤਾਂ ਇਹਦੇ ਖਿਲਾਫ ਪਰਚਾ ਦਰਜ ਕਰਕੇ ਇਸ ਨੂੰ ਪੇਸ਼ ਅਦਾਲਤ ਕੀਤਾ ਔਰ ਰਿਮਾਂਡ ਹਾਸਲ ਕੀਤਾ।
ਸੋ ਦਰਮਿਆਨੇ ਪੁੱਛਗਿੱਛ ਕੋਈ ਸਾਹਮਣੇ ਆਇਆ ਕਿ ਜਿਹੜਾ ਹੈਗਾ ਬਾਈ ਜਾਂ ਸੁਰੇਸ਼ ਕੁਮਾਰ ਹੈਗਾ, ਤੁਸੀਂ ਦੱਸ ਰਹੇ ਕਿ ਪੇਸ਼ੇਵਰ ਤਸਕਰ ਹੈਗਾ ਜਾਂ ਨ- ਨਸ਼ੇ ਦਾ ਆਦੀ ਹੈਗਾ, ਜਾਂ ਲਾਅ ਗੇਟ ਤੇ ਇਹ ਕਿੰਨੇ ਚਿਰ ਤੋਂ ਤਸਕਰੀ ਕਰਦਾ ਆ ਰਿਹਾ?
ਇਹਦੇ ਬਾਰੇ ਅਸੀਂ ਇਹਦਾ ਰਿਮਾਂਡ ਹਾਸਲ ਕੀਤਾ ਤੋਂ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਵੀ ਇਨਵੈਸਟੀਗੇਸ਼ਨ ਚਾਹੇਗਾ, ਉਹ ਅਸੀਂ ਇਹਦੇ ਖਿਲਾਫ ਹੋਰ ਕਾਰਵਾਈ ਜਿਹੜੀ ਕੀਤੀ ਜਾਵੇਗੀ।
ਸਰ, ਕੀ ਕਾਰਨ ਹੈਗੇ ਆ ਕਿ ਅ, ਇੰਨਾ ਵੱਡਾ ਏਰੀਆ ਹੈਗਾ ਲਾਅ ਗੇਟ ਦਾ ਔਰ ਕ੍ਰਾਈਮ ਵੀ ਕਾਫੀ ਹੈਗਾ ਵਾ ਔਰ ਮੁਲਾਜ਼ਮਾਂ ਦੀ ਬੜੀ ਕਮੀ ਹੈਗੀ ਆ, ਫਿਰ ਵੀ ਤੁਸੀਂ ਹੈਂਡਲ ਕਰਦੇ ਹਰ ਤਰ੍ਹਾਂ ਦੇ ਮੌਕੇ ਨੂੰ। ਸੋ ਇਹ ਇਹਨਾਂ ਸਭ ਚੀਜ਼ਾਂ ਨੂੰ ਲੈ ਕੇ ਕਿਸ ਕਿਸ ਤਰ੍ਹਾਂ ਦੇ ਕਈ ਵਾਰੀ ਹਾਲਾਤ ਪੈਦਾ ਹੋ ਜਾਂਦੇ ਹੈਗੇ ਕਿ ਤੁਹਾਨੂੰ ਕੋਈ ਦਿੱਕਤ ਆਉਂਦੀ ਹੋਵੇ, ਜਾਂ ਉੱਚ ਅਧਿਕਾਰੀ ਦੇ ਕੀ ਨਿਰਦੇਸ਼ ਹੈਗੇ ਆ, ਜਾਂ ਕੋਈ ਅ, ਜਦੋਂ ਤੁਸੀਂ ਕੋਈ ਕਾਰਵਾਈ ਪਾਉਣੀ, ਕੋਈ ਸਪੈਸ਼ਲ ਟੀਮਾਂ ਵੀ ਇੱਥੇ ਪੁੱਜਦੀਆਂ ਹੈਗੀਆਂ ਫੋਰਸਾਂ ਬਣਾ ਕੇ?
ਸਾਡੇ ਐਸਐਸਪੀ ਸਾਹਿਬ ਅਤੇ ਐਸਪੀ ਸਾਹਿਬ ਫਗਵਾੜਾ ਤੇ ਡੀਐਸਪੀ ਸਾਹਿਬ ਫਗਵਾੜਾ, ਸਾਡੇ ਐਸਐਚਓ ਸਾਹਿਬ ਸਾਡੀ ਬਹੁਤ ਹੈਲਪ ਕਰਦੇ ਨੇ। ਜਦੋਂ ਵੀ ਸਾਨੂੰ ਕੋਈ ਮੁਲਾਜ਼ਮਾਂ ਦੀ ਜ਼ਰੂਰਤ ਪੈਂਦੀ ਹੈ ਇੱਥੇ, ਕੋਈ ਕੋਈ ਜ਼ਿਆਦਾ ਮੁਲਾਜ਼ਮਾਂ ਦੀ ਜ਼ਰੂਰਤ ਹੋਵੇ ਜਾਂ ਤਾਂ ਸਾਨੂੰ ਉਹ ਮੁਹੱਈਆ ਹੋ ਜਾਂਦੇ ਆ। ਵੈਸੇ ਸਾਡੇ ਜਿੰਨੇ ਵੀ ਅ, ਮੁਲਾਜ਼ਮ ਹੈਗੇ ਆ, ਉਹਨਾਂ ਅਸੀਂ ਬਿਲਕੁਲ ਸਫੀਸ਼ੀਐਂਟ ਹੈ।
ਜੀ ਬਿਲਕੁਲ। ਭੱਟੀ ਸਾਹਿਬ, ਇਹ ਦੱਸੋ ਕਿ ਅ, ਜਦੋਂ ਤੁਸੀਂ ਅਹੁਦਾ ਸੰਭਾਲਿਆ ਹੈਗਾ, ਅਜਿਹੇ ਕੀ ਕਾਰਨ ਹੋ ਸਕਦੇ ਬਾਰ-ਬਾਰ ਤੁਹਾਨੂੰ ਹੀ ਕਿਉਂ ਚੁਣਿਆ ਜਾਂਦਾ ਹੈ ਕਿ ਬਾਰ-ਬਾਰ ਤੁਸੀਂ ਅ, ਤੁਹਾਨੂੰ ਅਹੁਦਾ ਮਿਲਦਾ ਹੈ ਕਿ ਜ਼ਿੰਮੇਵਾਰੀ ਵੱਡੀ ਮਿਲਦੀ ਹੈਗੀ ਹੈ? ਸੋ ਇਹ ਦੱਸੋ ਕਿ ਜਿਹੜੇ ਤੁਹਾਡੇ ਇਹਨਾਂ ਕਾਰਜਸ਼ੀਲਤਾ ਦੌਰਾਨ ਹੁਣ ਕਿੰਨੇ ਕੁ ਪਰਚੇ ਹੋਏ ਆ ਇਹਨਾਂ ਮਹੀਨਿਆਂ ਵਿੱਚ?
ਇਹ ਹੁੰਦਾ ਭਾਈ ਸਾਹਿਬ ਵੀ ਜੋ ਵੀ ਆਪਾਂ ਤਨਦੇਹੀ, ਇਮਾਨਦਾਰੀ ਨਾਲ ਤੇ ਵਫਾਦਾਰੀ ਨਾਲ ਕੰਮ ਕਰਦੇ ਆ, ਉਹਦਾ ਹੀ ਨਤੀਜਾ ਹੁੰਦਾ। ਉਹਨਾਂ ਨੂੰ ਜਿਨ੍ਹਾਂ ਨੂੰ ਕੰਮ ਦਾ ਲਾਈਕ ਕਰਦੇ ਅਫਸਰ, ਉਹਨਾਂ ਨੂੰ ਫਿਰ ਦੁਬਾਰਾ ਲਾਉਂਦੇ ਆ। ਤਾਂ ਉਹੀ ਅਸੀਂ ਅਭੀ ਆਪਾਂ ਏਮ ਰੱਖਿਆ ਹੋਇਆ ਕਿ ਇਮਾਨਦਾਰੀ ਨਾਲ ਕੰਮ ਕਰਨਾ ਔਰ ਜਦੋਂ ਜਿੰਨਾ ਚਿਰ ਕੰਮ ਕਰਨਾ ਪੂਰਾ ਵਫਾਦਾਰੀ ਨਾਲ ਕਰਨਾ, ਔਰ ਅਸੀਂ ਕਰ ਰਹੇ ਹਾਂ। ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ ਅਸੀਂ ਜਿਹੜਾ ਕੰਮ ਕਰ ਰਹੇ ਹਾਂ ਔਰ ਅਗਾਂਹ ਵੀ ਕਰਦੇ ਰਹਾਂਗੇ, ਭਵਿੱਖ ਵਿੱਚ ਕਰਦੇ ਰਹਾਂਗੇ।
ਸੋ ਪਿਛਲੇ ਮਈ ਮਹੀਨੇ ਵਿੱਚ ਲਗਭਗ ਕਿੰਨੇ ਕੁ ਪਰਚੇ ਹੋਏ?
ਅਸੀਂ ਅੱਠ ਤੋਂ ਨੌ ਮੁਕੱਦਮੇ ਦਰਜ ਕੀਤੇ ਆ, ਤਾਂ ਹੁਣ ਵੀ ਐਸੇ ਮਹੀਨੇ ਵੀ ਅਸੀਂ ਪੰਜ ਛੇ ਮੁਕੱਦਮੇ ਦਰਜ ਕਰਤੇ ਆ ਐਨਡੀਪੀਐਸ ਦੇ।
ਸੋ ਕੋਈ ਲੜਕੀ ਦਾ ਮਾਮਲਾ ਵੀ ਸਾਹਮਣੇ ਆਇਆ ਸੀ, ਕੋਈ ਤਸਕਰ ਲੜਕੀ ਵੀ ਫੜੀ ਸੀ ਪਿੱਛੇ ਜੇ ਇੱਥੇ ਤੁਸੀਂ ਲਾਅ ਗੇਟ ਤੋਂ?
ਹਾਂ, ਜੋ ਵੀ ਇੱਥੇ ਸਾਡੇ ਨਸ਼ਾ ਤਸਕਰੀ ਕਰਦਾ ਉਹ 'ਤੇ ਸਾਡੇ ਲੱਗੇ ਹੁੰਦੇ ਆ, ਸੋਰਸ ਲਾਏ ਹੁੰਦੇ ਅਸੀਂ। ਜਦੋਂ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਆ ਵੀ ਅੱਜ ਇਹ ਕਰ ਰਹੇ ਆ, ਕੋਈ ਆਊਟਪੁੱਟ ਕਰ ਰਿਹਾ, ਤਾਂ ਉਹਨੂੰ ਅਸੀਂ ਅਰੈਸਟ ਕਰਦੇ ਹਾਂ।
ਜਾਣਕਾਰੀ ਦਿਓਗੇ ਸਾਡੇ ਦਰਸ਼ਕਾਂ ਨੂੰ ਕਿ ਇਹ ਜਿਹੜੀ ਦੁਕਾਨਾਂ ਵਗੈਰਾ, ਰੈਸਟੋਰੈਂਟ ਵਗੈਰਾ, ਢਾਬੇ ਹੈਗੇ ਇੱਥੇ, ਉਹਨਾਂ ਦੀ ਬੰਦ ਔਰ ਖੋਲ੍ਹਣ ਦਾ ਸਮਾਂ ਕੀ ਹੈਗਾ?
ਅਸੀਂ ਇਹਨਾਂ ਦਾ ਸਮਾਂ ਜਿਹੜਾ ਵਾ ਗਿਆਰਾਂ ਕੁ ਵਜੇ ਤੱਕ ਕੀਤਾ ਹੋਇਆ ਵੀ ਗਿਆਰਾਂ ਵਜੇ ਤੋਂ ਬਾਅਦ ਫਿਰ ਰਾਤ ਨਹੀਂ ਅਸੀਂ ਖੋਲ੍ਹਣ ਦਿੰਦੇ ਇਹਨਾਂ ਨੂੰ। ਅਸੀਂ ਇਹਨਾਂ ਨੂੰ ਕਹਿੰਦੇ ਹਾਂ ਵੀ ਤੁਸੀਂ ਪਲੀਜ਼ ਗਿਆਰਾਂ ਵਜੇ ਤੱਕ ਖੋਲ੍ਹ ਦਿਓ, ਅੱਧ ਸਾਢੇ ਗਿਆਰਾਂ ਵਜੇ ਤੱਕ ਇਹ ਬੰਦ ਕਰ ਦਿੰਦੇ ਆ, ਆਪ ਹੀ ਕਰ ਦਿੰਦੇ ਆ ਹੁਣ।
ਜੇਕਰ ਜੇਕਰ ਖੋਲ੍ਹਦੇ ਆ ਤਾਂ ਫਿਰ ਕਿਸ ਤਰ੍ਹਾਂ ਦੀ ਕਾਰਵਾਈ ਆਰੰਭੀ ਜਾਂਦੀ ਹੈ?
ਨਹੀਂ, ਅਸੀਂ ਇਹਨਾਂ ਨੂੰ ਵਾਰਨਿੰਗ ਦਿੰਦੇ ਆ ਵੀ ਫਿਰ ਨਹੀਂ ਖੋਲ੍ਹਦੇ ਨਹੀਂ ਹੈਗੇ ਹੁਣ ਤਾਂ। ਹੁਣ ਬੱਚੇ ਵੀ ਕਾਫੀ ਜਿਹੜੇ ਘਰਾਂ ਨੂੰ ਗਏ ਹੋਏ ਆ, ਤਾਂ ਕਾਫੀ ਜਿਹੜਾ ਰਸ਼ ਘੱਟ ਹੈ।
ਸੋ ਜਿਹੜੇ ਸਰ ਸ਼ਰਾਰਤੀ ਅਨਸਰ ਹੈਗੇ ਜਾਂ ਨੌਜਵਾਨ ਹੁੱਲੜਬਾਜ਼ੀ ਕਰਦੇ ਹੈਗੇ ਨਸ਼ੇ ਕਰਕੇ ਇੱਥੇ, ਉਹ- ਉਹਨਾਂ ਨੂੰ ਕੀ ਹਦਾਇਤਾਂ ਜਾਰੀ ਔਰ ਕੀ ਅਪੀਲ ਕਰਦੇ ਹੋ?
ਅਸੀਂ ਉਹਨਾਂ ਨੂੰ ਇਹੋ ਹਦਾਇਤਾਂ ਜਾਰੀ ਕਰਦੇ ਹਾਂ ਕਿ ਤੁਸੀਂ ਭਾਈ ਸਾਡੇ ਲਾਅ ਗੇਟ ਜਿਹੜੇ ਹੈਗਾ ਇੱਥੇ, ਇਹਨੂੰ ਐਵੇਂ ਬਦਨਾਮ ਨਾ ਕਰੋ। ਇੱਥੇ ਇਹੋ ਜਿਹਾ ਕੁਝ ਨਹੀਂ ਹੈਗਾ। ਹੁਣ ਅਸੀਂ ਇੱਥੋਂ ਸਾਰਾ ਕੁਝ ਟੋਟਲ ਹੀ ਖਤਮ ਕਰ ਦਿੱਤਾ, ਤਾਂ ਤੁਸੀਂ ਪਲੀਜ਼ ਇੱਥੇ ਨਾ ਆਓ। ਜੇ ਕੋਈ ਰਾਤ ਗਿਆਰਾਂ ਬਾਰਾਂ ਵਜੇ ਆਊਗਾ ਤਾਂ ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੋਊਗੀ।
ਸੋ ਜੇਕਰ ਕੋਈ ਜਿਹੜੀ ਅਹ, ਮਤਲਬ ਲੇਡੀਜ਼ ਕੋਈ ਇੱਥੇ ਗਲਤ ਧੰਦਾ ਕਰਦੀ ਹੈਗੀ ਜਾਂ ਉਹ ਬਾਰ-ਬਾਰ ਮਾਮਲੇ ਉੱਭਰ ਕੇ ਸਾਹਮਣੇ ਆਉਂਦੇ ਜਾਂ ਕੋਈ ਤਸਕਰੀ ਕਰਦੀ ਹੈਗੀ, ਕੀ ਤੁਹਾਨੂੰ ਕੋਈ ਲੇਡੀਜ਼ ਕਾਂਸਟੇਬਲ ਦੀ ਸਹੂਲਤ ਵੀ ਮਿਲਦੀ ਹੈ ਉਹਨੂੰ ਕਾਬੂ ਕਰਨ 'ਚ?
ਹਾਂਜੀ ਹਾਂਜੀ, ਸਾਨੂੰ ਉਦੋਂ ਹੀ ਲੇਡੀ ਕਾ ਆਪਣਾ ਕਾਂਸਟੇਬਲ ਜਾਂ ਕੋਈ ਲੇਡੀ ਏਐਸਆਈ ਸਾਨੂੰ ਮੁਹੱਈਆ ਹੋ ਜਾਂਦੇ ਆ। ਕੋਈ ਥਾਣੇ ਤੋਂ ਸਾਡੀ ਡਿਊਟੀ ਲੱਗ ਜਾਂਦੀ ਆ, ਤੋਂ ਆ ਜਾਂਦੇ ਆ, ਸਾਡੀ ਹੈਲਪ ਕਰਦੇ ਆ। ਨਾਲ ਅਸੀਂ ਮਤਲਬ ਕਿ ਪੂਰਾ ਇੱਥੇ ਲਾਅ ਐਂਡ ਆਰਡਰ ਨੂੰ ਕਾਇਮ ਰੱਖਿਆ ਹੋਇਆ।
ਸਰ, ਕਿਸ ਤਰ੍ਹਾਂ ਦੇ ਅ, ਇੱਕ ਆਖਰੀ ਗੱਲ ਹੈ ਕਿ ਕਿਸ ਤਰ੍ਹਾਂ ਦੇ ਲੋਕ ਹੈਗੇ ਜਿਹੜੇ ਆ ਕੇ ਇੱਥੇ ਤਸਕਰੀ ਕਰਦੇ ਹੈਗੇ ਆ? ਅਸੀਂ ਇੱਕ ਸਰਵੇ ਕੀਤਾ ਸੀ, ਉਹਦੇ ਵਿੱਚ ਦੇਖਣ ਚ ਆਇਆ ਸੀ ਕਿ ਜਿਹੜੇ ਅ, ਵਿਦਿਆਰਥੀ ਆ ਨਜਾਇਜ਼ ਤੌਰ ਤੇ ਹੀ ਬਦਨਾਮ ਹੋ ਜਾਂਦੇ ਕਿ ਲਵਲੀ ਦੀਆਂ ਕੁੜੀਆਂ ਹੈਗੀਆਂ, ਲਵਲੀ ਦੇ ਮੁੰਡੇ ਹੈਗੇ ਆ ਵਗੈਰਾ ਵਗੈਰਾ। ਲੇਕਿਨ ਹੁਣ ਅ, ਜਿਹੜੇ ਬਾਹਰੋਂ ਆ ਕੇ ਲੋਕ ਇੱਥੇ ਅ, ਮ- ਵੱਡੇ ਵੱਡੇ ਮਗਰਮੱਛ ਆ ਕੇ ਬੈਠੇ ਤਸਕਰੀ ਕਰਦੇ ਹੈਗੇ ਆ। ਸੋ ਇਹਨਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਅ, ਧਿਆਨ ਵਿੱਚ ਲੈਂਦੇ ਹੋ ਕਿ ਕੌਣ ਚੋਰ ਹੈ, ਕੌਣ ਸਾਧ ਹੈਗਾ? ਕਿਸ ਤਰ੍ਹਾਂ ਦੀ ਤਫਤੀਸ਼ ਕਰਦੇ ਹੋ? ਰਾਤ ਦੇ ਸਮੇਂ ਕਿਸ ਤਰ੍ਹਾਂ ਦੀ ਜਿਹੜੀ ਹੈ ਤੁਸੀਂ ਆਪਣੀ ਗਸ਼ਤ ਕਰਦੇ ਹੋ?
ਅਸੀਂ ਆਪਣੇ ਤੌਰ ਤੇ ਜਿਹੜੇ ਆ ਇੱਥੇ ਸੋਰਸ ਲਾਏ ਹੋਏ ਆ, ਜਿਹੜੇ ਸਾਨੂੰ ਪਲ ਪਲ ਦੀ ਇਨਫੋਰਮੇਸ਼ਨ ਦਿੰਦੇ ਆ ਤੇ ਇੱਥੇ ਕੁਝ ਹੋਣ ਲੱਗਦਾ ਤਾਂ ਅਸੀਂ ਉਸਨੂੰ ਪਹਿਲਾਂ ਹੀ ਕਾਬੂ ਕਰ ਲੈਂਦੇ ਆ। ਵੈਸੇ ਤਾਂ ਹੁਣ ਕੇ ਨੱਬੇ ਪਚਾਨਵੇਂ ਪਰਸੈਂਟ ਤਾਂ ਕੁਝ ਨਹੀਂ ਹੈਗਾ ਜੀ ਇੱਥੇ।
ਸੋ ਇਹੋ ਜਿਹੇ ਕਿਹੜੇ ਹਾਲਾਤ ਬਣ ਜਾਂਦੇ ਆ ਕਿ ਕਈ ਵਾਰੀ ਛੱਡਣਾ ਪੈ ਜਾਂਦਾ ਹੈਗਾ ਮੁਲਜ਼ਮਾਂ ਨੂੰ, ਜਾਂ ਕਈ ਵਾਰੀ ਕੁਛ ਇੱਦਾਂ ਦੇ ਮਾਮਲੇ ਵੀ ਸਾਹਮਣੇ ਆਉਂਦੇ ਕਿ ਚੇਤਾਵਨੀ ਦੇ ਕੇ ਛੱਡਦੇ ਹੋ ਜਾਂ ਸਿਰਫ ਪਰਚਾ ਹੀ ਕਰਨਾ ਪੈ ਜਾਂਦਾ?
ਨਹੀਂ, ਇੱਦਾਂ ਦਾ ਕੋਈ ਨਹੀਂ। ਜੋ ਕਾਨੂੰਨੀ ਗੈਰ ਕਾਨੂੰਨੀ ਕੰਮ ਕਰਦਾ ਉਹ 'ਤੇ ਅਸੀਂ ਕਾਰਵਾਈ, ਕਾਨੂੰਨੀ ਕਾਰਵਾਈ ਕਰਨੀ ਕਰਨੀ ਆ, ਉਹ 'ਤੇ ਕੋਈ ਸਿਫਾਰਸ਼ ਨਹੀਂ ਹੈਗੀ। ਤਾਂ ਜੇ ਕੋਈ ਪੜ੍ਹਿਆ ਲਿਖਿਆ ਮੁੰਡਾ ਕੋਈ ਪਹਿਲੀ ਦੂਜੀ ਵਾਰੀ ਇੱਧਰ ਤਾਂ ਵੈਸੇ ਹੀ ਘੁੰਮਦਾ ਆ ਗਿਆ ਕਿਤੇ ਰਾਤ ਨੂੰ ਸ਼ਰਾਬ ਪੀਤੀ ਵਗੈਰਾ, ਉਹਨੂੰ ਥੋੜ੍ਹੀ ਜਿਹੀ ਨਰਮੀ ਨਾਲ ਉਹਨੂੰ ਵਾਰਨਿੰਗ ਦੇ ਕੇ ਛੱਡ ਦਈਦਾ। ਵੈਸੇ ਤਾਂ ਕਾਨੂੰਨੀ ਕਾਰਵਾਈ ਹੁੰਦੀ ਹੈ।
ਸੋ ਕੀ ਅਪੀਲ ਕਰਦੇ ਹੋ ਕਿ ਅ, ਚੌਂਕੀ ਦੇ ਅਧੀਨ ਜਿਹੜੇ ਕਾਫੀ ਪਿੰਡ ਵੀ ਪੈਂਦੇ ਹੈਗੇ ਔਰ ਹੋਰ ਅ, ਅ, ਕਾਫੀ ਏਰੀਆ ਪੈਂਦਾ ਹੈਗਾ, ਲੋਕਾਂ ਨੂੰ ਕੀ ਅਪੀਲ ਹੈ ਕਿ ਕਿਸ ਤਰ੍ਹਾਂ ਪੁਲਿਸ ਦਾ ਸਹਿਯੋਗ ਕਰਨ?
ਅਸੀਂ ਤਾਂ ਰਾਤ ਨੂੰ ਵੈਸੇ ਦਸ ਤੋਂ ਚਾਰ ਪੈਟਰੋਲਿੰਗ ਕਰਦੇ ਹਾਂ, ਸਾਡੀ ਗੱਡੀ ਬਾਹਰ ਹੁੰਦੀ ਆ, ਅਸੀਂ ਵੀ ਬਾਹਰ ਹੁੰਦੇ ਹਾਂ। ਤਾਂ ਅਸੀਂ ਲੋਕਾਂ ਨੂੰ ਵੀ ਪਿੰਡ ਪਿੰਡ ਜਾ ਕੇ ਅਸੀਂ ਇਹ ਸਹਿਯੋਗ ਕਰਦੇ ਹਾਂ ਵੀ ਤੁਸੀਂ ਸਾਡਾ ਸਹਿਯੋਗ ਕਰੋ, ਅਪੀਲ ਕਰਦੇ ਹਾਂ ਸਾਡਾ ਸਹਿਯੋਗ ਕਰੋ। ਤਾਂ ਬਿਲਕੁਲ ਸਾਡੇ ਨਾਲ ਪਬਲਿਕ ਵੀ ਕਾਫੀ ਸਾਡਾ ਸਹਿਯੋਗ ਕਰ ਰਹੀ ਆ, ਤਾਂ ਸਾਨੂੰ ਵੀ ਐਫੀਸ਼ੀਐਂਟ ਕਾਫੀ ਕਰ ਰਹੇ ਹੋ।
ਪਿੰਡਾਂ ਦੀ ਪੰਚਾਇਤਾਂ ਨਾਲ ਕਦੀ ਕੋਈ ਰਾਬਤਾ ਵਗੈਰਾ ਹੁੰਦਾ ਜੀ?
ਹੁੰਦਾ ਹੀ ਰਹਿੰਦਾ ਸਾਡਾ। ਆਮ ਤੌਰ ਤੇ ਜਦੋਂ ਪੈਟਰੋਲਿੰਗ ਕਰਦੇ ਹਾਂ, ਸ਼ਾਮ ਨੂੰ ਵੀ ਕਰਦੇ ਹਾਂ, ਕਈ ਵਾਰੀ ਦੁਪਹਿਰ ਕਰਦੇ ਹਾਂ, ਕਈ ਵਾਰੀ ਰਾਤ ਨੂੰ ਕਰਦੇ ਹਾਂ, ਤਾਂ ਸਾਨੂੰ ਜਿਹੜੇ ਮੋਹਤਬਰ ਬੰਦੇ ਆ ਉੱਥੇ ਕੋਈ ਨਾ ਕੋਈ ਮਿਲਦਾ ਹੀ ਰਹਿੰਦਾ। ਤਾਂ ਉਹ ਕਾਫੀ ਸਾਨੂੰ ਜਿਹੜਾ ਗੱਲਾਂ ਬਾਤਾਂ ਦੱਸਦੇ, ਅਸੀਂ ਫਿਰ ਉਹ- ਉਸ ਤਰੀਕੇ ਨਾਲ ਫਿਰ ਉਹ ਜੋ ਵੀ ਹੈ ਆਪਣੇ ਸੋਰਸ ਲਾ ਕੇ ਅਸੀਂ ਕਾਰਵਾਈ ਕਰਦੇ ਹਾਂ।
ਜੀ ਸਾਥੀਓ, ਇਹ ਸਨ ਏਐਸਆਈ ਦਰਸ਼ਨ ਸਿੰਘ ਭੱਟੀ, ਚਹੇੜੂ ਪੁਲਿਸ ਚੌਂਕੀ ਦੇ ਇੰਚਾਰਜ, ਜਿਨ੍ਹਾਂ ਨੇ ਕਿ ਵਿਸਥਾਰ ਨਾਲ ਗੱਲ ਕੀਤੀ AAYEENA TV ਨਾਲ ਔਰ ਦੱਸਿਆ ਕਿ ਕਿਸ ਤਰ੍ਹਾਂ ਜਿਹੜੇ ਨਸ਼ਾ ਤਸਕਰਾਂ ਨੂੰ ਔਰ ਦੇਹ ਵਪਾਰ ਦੇ ਧੰਦਿਆਂ ਜਿਹੜੇ ਕਰਨ ਵਾਲੇ ਅ, ਸ਼ਰਾਰਤੀ ਅਨਸਰ ਹੈਗੇ, ਉਹਨਾਂ ਤੋਂ ਉਹਨਾਂ ਤੇ ਕਿਸ ਤਰ੍ਹਾਂ ਨੱਥ ਪਾਈ ਜਾ ਰਹੀ ਹੈ, ਕਿਸ ਤਰ੍ਹਾਂ ਇੱਕ ਉਹਨਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ। ਔਰ ਨਾਲ ਨਾਲ ਇਹਨਾਂ ਨੇ ਚੇਤਾਵਨੀ ਦਿੱਤੀ ਹੈਗੀ ਕਿ ਅਜਿਹੇ ਸ਼ਰਾਰਤੀ ਅਨਸਰ ਜਿਹੜੇ ਹੈਗੇ ਜਾਂ ਤਾਂ ਫਿਰ ਆਪਣੇ ਆਪ 'ਚ ਸੁਧਾਰ ਕਰ ਲੈਣ ਜਾਂ ਫਿਰ ਜਿਹੜੇ ਹੈਗਾ ਇਲਾਕਾ ਛੱਡ ਕੇ ਭੱਜਣ। ਸਰ, ਗੱਲਬਾਤ ਕਰਨ ਲਈ ਧੰਨਵਾਦ।
Subscribe now and press the bell icon. Never miss an update.